ਗੁਰਵਿੰਦਰ ਸਿੰਘ ਦੇ ਮਾਮਲੇ 'ਚ ਆਇਆ ਨਵਾਂ ਮੋੜ, ਆਸ਼ਿਕ ਨਾਲ ਮਿਲ ਕੇ ਕਿਉਂ ਮਾਰਿਆ ਸੀ ਪਤੀ ਨੂੰ, ਪਰਿਵਾਰ ਵਾਲਿਆਂ ਨੇ ਦੱਸਿਆ ਸੱਚ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਦਿਨਾਂ ਤੋਂ ਇਹ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਕਿਵੇਂ ਪਤਨੀ ਨੇ ਆਪਣੇ ਪਤੀ ਨੂੰ ਆਸ਼ਿਕ ਦੇ ਨਾਲ ਮਿਲ ਕੇ ਮੌਤ ਦੇ ਘਾਟ ਉਤਾਰ ਦਿੱਤਾ। ਇਸ ਤਰ੍ਹਾਂ ਪਲੈਨਿੰਗ ਕੀਤੀ ਕਿ ਕਿਸੇ ਨੂੰ ਪਤਾ ਵੀ ਨਾ ਲੱਗੇ, ਪਰ ਚੋਰੀ ਕਿੰਨੀ ਕੁ ਦੇਰ ਬੰਦਾ ਕਰੂਗਾ, ਕਦੇ ਨਾ ਕਦੇ ਆਪਣੇ ਜਾਲ ਦੇ ਵਿੱਚ ਆਪ ਹੀ ਫਸ ਜਾਂਦਾ ਹੈ। ਜੀ ਹਾਂ, ਆਪਾਂ ਗੱਲ ਕਰ ਰਹੇ ਹਾਂ ਗੁਰਵਿੰਦਰ ਸਿੰਘ ਦੀ। ਆਪਣੇ ਪਤੀ ਗੁਰਵਿੰਦਰ ਸਿੰਘ ਨੂੰ ਆਸ਼ਿਕ ਨਾਲ ਮਿਲ ਕੇ ਮਾਰਨ ਵਾਲੀ ਔਰਤ ਬਾਰੇ ਨੌਜਵਾਨ ਗੁਰਵਿੰਦਰ ਸਿੰਘ ਦੇ ਪਰਿਵਾਰ ਨੇ ਦੱਸਿਆ ਕਿ ਇਸ ਔਰਤ ਨੇ ਉਹਨਾਂ ਦਾ ਘਰ ਹੀ ਉਜਾੜ ਕੇ ਰੱਖ ਦਿੱਤਾ। 2 ਸਾਲ ਪਹਿਲਾਂ ਵਿਆਹ ਹੋਇਆ ਸੀ। ਗੁਰਿੰਦਰ ਦੀ ਭੂਆ ਨੇ ਦੱਸਿਆ ਕਿ ਇਸ ਚਲਾਕ ਕੁੜੀ ਨੇ ਸਾਨੂੰ ਫੋਨ ਕੀਤਾ ਕਿ ਜਲਦੀ ਆ ਜਾਓ, ਆਪਣੇ ਘਰ ਚੋਰ ਪੈ ਗਏ ਨੇ, ਤੇ ਜਦੋਂ ਅਸੀਂ ਆਏ ਤਾਂ ਕਹਿਣ ਲੱਗੀ ਕਿ ਚੋਰ ਘਰ ਵਿੱਚ ਰੱਖਿਆ ਸੋਨਾ ਵੀ ਲੁੱਟ ਕੇ ਲੈ ਗਏ ਨੇ ਤੇ ਹੋਰ ਸਮਾਨ ਵੀ ਲੈ ਗਏ। ਜਦ ਕਿ ਇਸ ਕਲਯੁਗੀ ਔਰਤ ਨੇ ਆਪਣੇ ਗਲ ਵਿੱਚ ਉਸ ਵਕਤ ਵੀ ਸੋਨੇ ਦੀ ਚੈਨ ਪਾਈ ਹੋਈ ਸੀ। ਇਸ ਦੇ ਨਾਲ ਨਾਲ ਨੌਜਵਾਨ ਦੀ ਮਾਤਾ ਨੇ ਰੋਂਦੇ ਹੋਏ ਦੱਸਿਆ ਕਿ ਜਦੋਂ ਉਹ ਘਰ ਆਏ ਤਾਂ ਦੇਖਿਆ ਕਿ ਉਹਨਾਂ ਦੇ ਪੁੱਤ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਸਦਾ ਦੀ ਨੀਂਦ ਸਵਾ ਦਿੱਤਾ ਸੀ। ਉੱਥੇ ਹੀ ਘਰ ਦੇ ਵਿੱਚ ਪਾਲੀ ਹੋਈ ਕੁੱਤੀ ਨੂੰ ਵੀ ਨੀਂਦ ਦੀਆਂ ਗੋਲੀਆਂ ਦਿੱਤੀਆਂ ਹੋਈਆਂ ਸਨ, ਜੋ ਕਿ ਉਹਨਾਂ ਨੂੰ ਸਾਫ਼-ਸਾਫ਼ ਪਤਾ ਲੱਗ ਰਿਹਾ ਸੀ। ਅੱਜ ਗੁਰਿੰਦਰ ਦਾ ਰੋਂਦਾ ਪਰਿਵਾਰ ਦੇਖਿਆ ਨਹੀਂ ਜਾ ਰਿਹਾ। ਜ਼ਿਕਰਯੋਗ ਹੈ ਕਿ ਉਕਤ ਗੁਰਵਿੰਦਰ ਸਿੰਘ ਦੀ ਕਲਯੁਗੀ ਪਤਨੀ ਤੇ ਉਸ ਦਾ ਆਸ਼ਿਕ ਕੈਨੇਡਾ ਤੋਂ ਡਿਪੋਰਟ ਕੀਤੇ ਹੋਏ ਸਨ ਕਿ ਜਿੱਥੇ ਇਹਨਾਂ ਨੇ ਇੰਨਾ ਵੱਡਾ ਕਾਂਡ ਕਰ ਦਿੱਤਾ ਤੇ ਇੱਕ ਪਰਿਵਾਰ ਦਾ ਚਿਰਾਗ ਹੀ ਬੁਝਾ ਕੇ ਰੱਖ ਦਿੱਤਾ। ਐਸੇ ਸ਼ੈਤਾਨ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਪਿੰਡ ਦੇ ਲੋਕਾਂ ਨੇ ਮੰਗ ਕੀਤੀ ਹੈ। ਗੁਰਵਿੰਦਰ ਸਿੰਘ ਜੋ ਕਿ ਪੱਗ ਵਾਲਾ ਮੁੰਡਾ ਹੈ, ਉਸ ਦੀ ਘਰਵਾਲੀ ਰੁਪਿੰਦਰ ਕੌਰ ਨੇ ਆਪਣੇ ਆਸ਼ਿਕ ਨਾਲ ਮਿਲ ਕੇ ਮਾਰਤਾ। ਘਰ ਵਿੱਚ ਉਸ ਨਾਲ ਹੀ ਰਹਿੰਦਾ ਸੀ ਤਾਂ ਤਲਾਕ ਲੈ ਲੈਂਦੀ, ਕਿਉਂ ਮਾਂ ਪਿਓ ਦਾ ਪੁੱਤ ਖੋਹਿਆ ਚੰਦਰੀਏ। ਸੋ ਪੰਜਾਬ ਦੇ ਹਾਲਾਤ ਦਿਨ ਪ੍ਰਤੀ ਦਿਨ ਕਿਹੋ ਜਿਹੇ ਹੁੰਦੇ ਜਾ ਰਹੇ ਨੇ। ਕਿਸੇ ਚੀਜ਼ ਦੀ ਕਮੀ ਨਹੀਂ ਸੀ ਵਿਚਾਰੇ ਕੋਲ। NRI ਮੁੰਡਾ ਸੀ, ਘਰ ਵਾਲੀ ਨੂੰ ਵੀ ਨਾਲ ਲੈ ਕੇ ਗਿਆ, ਪਰ ਕਿਤੇ ਨਾ ਕਿਤੇ ਉਹ ਗੱਲ ਨੂੰ ਸਮਝ ਨਾ ਸਕਿਆ ਵੀ ਮੈਂ ਵੀ ਆਪਣੀ ਮੌਤ ਨੂੰ ਵਿਆਹ ਕੇ ਲਿਆਇਆ। ਸੋ ਮੇਰੀ ਬੇਨਤੀ ਹੈ ਕਿ ਭੈਣਾਂ ਨੂੰ ਵੀ ਤੇ ਵੀਰਾਂ ਨੂੰ ਵੀ ਖਿਆਲ ਰੱਖਿਆ ਕਰੋ, ਕਿਉਂਕਿ ਇਹੋ ਜਿਹੀਆਂ ਕੰਮਾਂ ਨਾਲ ਬਦਨਾਮੀ ਇਕੱਲੀ ਤੁਹਾਡੀ ਨਹੀਂ ਹੁੰਦੀ, ਸਾਰੇ ਪੰਜਾਬ ਦੀ ਤੇ ਸਾਰੀ ਕੌਮ ਦੀ ਬਦਨਾਮੀ ਹੁੰਦੀ ਹੈ। ਇੰਨੀ ਘਟੀਆ ਔਰਤਾਂ ਦਾ ਕੁਝ ਨਹੀਂ ਜਾਣਾ, ਪਰ ਮਾਂ ਨੂੰ ਪੁੱਤ ਨਹੀਂ ਮਿਲਣਾ, ਸਾਰੀ ਉਮਰ ਰੋਂਦਿਆਂ ਨਿਕਲ ਜਾਣੀ ਹੈ। ਇਸ ਦੇ ਨਾਲ ਹੀ ਇਹ ਵੀ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਕਿ ਗੁਰਿੰਦਰ ਸਿੰਘ ਨੇ ਆਪਣੀ ਪਤਨੀ ਨੂੰ ਆਸ਼ਿਕ ਨੂੰ ਘਰ ਬੁਲਾਉਂਦਿਆਂ ਦੇਖ ਲਿਆ ਸੀ, ਜਿਸ ਦੇ ਕਾਰਨ ਗੁਰਿੰਦਰ ਸਿੰਘ ਨੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਆਸ਼ਿਕ ਦੇ ਨਾਲ ਨਾਲ ਚਾਰ ਪੰਜ ਮੁੰਡੇ ਹੋਰ ਆ ਗਏ। ਉਹਨਾਂ ਨੇ ਗੁਰਵਿੰਦਰ ਨੂੰ ਫੜ ਕੇ ਕੁੱਟਮਾਰ ਕੀਤੀ, ਪਰ ਉਹ ਆਪਣੀ ਜਾਨ ਬਚਾ ਕੇ ਛੱਤ ਤੇ ਜਾਣ ਲੱਗਿਆ, ਪਰ ਛੱਤ ਤੇ ਉਸ ਨੂੰ ਬਾਰ-ਬਾਰ ਘੜੀਸਿਆ ਗਿਆ, ਕੁੱਟਮਾਰ ਕੀਤੀ ਗਈ। ਕਿਸੇ ਨਾ ਕਿਸੇ ਤਰ੍ਹਾਂ ਉਹ ਛੱਤ ਤੇ ਚਲਾ ਗਿਆ, ਪਰ ਜਿਹੜਾ ਛੱਤ ਤੇ ਦਰਵਾਜ਼ਾ ਲੱਗਿਆ ਹੋਇਆ ਸੀ ਉਸ ਦੀ ਕੁੰਡੀ ਖੋਲ੍ਹ ਕੇ ਛੱਤ ਦੇ ਉੱਤੇ ਚੜ੍ਹ ਗਿਆ, ਪਰ ਜਦੋਂ ਉੱਤੇ ਗਿਆ ਤਾਂ ਉਸ ਤੋਂ ਦੁਬਾਰਾ ਕੁੰਡੀ ਨਹੀਂ ਲੱਗੀ।
ਤੁਸੀਂ ਇਹ ਦੇਖੋ ਕਿ ਉਸ ਵਿਚਾਰੇ ਦੀ ਜਾਨ ਕਿੰਨੀ ਔਖੀ ਨਿਕਲੀ ਹੋਵੇਗੀ। ਘਰ ਦਾ ਕੱਲਾ ਕੱਲਾ ਚਿਰਾਗ ਉਸ ਕਲਯੁਗੀ ਔਰਤ ਨੇ ਬੁਝਾ ਕੇ ਸਦਾ ਦੇ ਲਈ ਰੱਖ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਮੁੰਡੇ ਦੇ ਪਰਿਵਾਰ ਵਾਲੇ NRI ਸੀ ਅਤੇ ਕੁੜੀ ਨੇ ਘਰ ਆ ਕੇ ਇਹ ਵੀ ਨਹੀਂ ਦੱਸਿਆ ਕਿ ਉਹ ਡਿਪੋਰਟ ਹੋ ਕੇ ਆਈ ਹੈ। ਬਸ ਇਹੀ ਕਹਿੰਦੀ ਰਹੀ ਕਿ ਜੇਕਰ ਮੇਰੇ ਪਤੀ ਇੱਥੇ ਨਹੀਂ ਆ ਸਕਦਾ, ਉਸ ਦੀ ਫਾਈਲ ਰਿਜੈਕਟ ਹੋ ਰਹੀ ਹੈ, ਤਾਂ ਮੈਂ ਆਪਣੇ ਪਤੀ ਤੋਂ ਬਿਨਾਂ ਨਹੀਂ ਇੱਥੇ ਰਵਾਂਗੀ, ਤਾਂ ਕਰਕੇ ਮੈਂ ਕੈਨੇਡਾ ਛੱਡ ਕੇ ਵਾਪਸ ਪੰਜਾਬ ਆ ਗਈ। ਉੱਥੇ ਹੀ ਕੁਝ ਕੁ ਦਿਨਾਂ ਦੇ ਵਿੱਚ ਮੁੰਡੇ ਦੀ ਮਾਤਾ ਤੇ ਪਿਤਾ ਦੋਵੇਂ ਹੀ ਕੈਨੇਡਾ ਚਲੇ ਗਏ, ਕਿਉਂਕਿ ਉਹਨਾਂ ਦੀ ਕੁੜੀ PR ਸੀ, ਸਿਟੀਜ਼ਨ ਸੀ, ਜਿਸ ਦੇ ਕਾਰਨ ਉਸ ਨੇ ਵੀਜ਼ਾ ਸਪਾਂਸਰ ਕਰਕੇ ਆਪਣੇ ਮਾਤਾ-ਪਿਤਾ ਨੂੰ ਭੇਜਿਆ ਹੋਇਆ ਸੀ। ਪਰ ਮਾਤਾ-ਪਿਤਾ ਨੂੰ ਕੀ ਪਤਾ ਸੀ, ਉਸ ਭਰਾ ਦੀ ਭੈਣ ਨੂੰ ਕੀ ਪਤਾ ਸੀ ਕਿ ਇਹ ਕਲਯੁਗੀ ਔਰਤ ਉਸ ਦੇ ਭਰਾ ਗੁਰਿੰਦਰ ਦੇ ਨਾਲ ਇਹ ਸਭ ਕੁਝ ਕਰ ਦੇਵੇਗੀ। ਇੱਥੇ ਤੱਕ ਕਿਹਾ ਜਾ ਰਿਹਾ ਹੈ ਕਿ ਜਦੋਂ ਗੁਰਿੰਦਰ ਦੀ ਦੇਹ ਕੋਠੇ ਤੇ ਪਈ ਸੀ ਤਾਂ ਉਹ ਏਦਾਂ ਹੀ ਨੰਗੀ ਪਈ ਸੀ। ਉੱਥੇ ਹੀ ਦੱਸਿਆ ਜਾ ਰਿਹਾ ਕਿ ਇਸ ਚਲਾਕ ਕੁੜੀ ਨੇ ਸਾਨੂੰ ਫੋਨ ਕੀਤਾ ਕਿ ਜਲਦੀ ਆ ਜਾਓ, ਆਪਣੇ ਘਰ ਚੋਰ ਪੈ ਗਏ ਨੇ, ਤੇ ਜਦੋਂ ਅਸੀਂ ਆਏ ਤਾਂ ਕਹਿਣ ਲੱਗੀ ਕਿ ਚੋਰ ਘਰ ਵਿੱਚ ਰੱਖਿਆ ਸੋਨਾ ਵੀ ਲੁੱਟ ਕੇ ਲੈ ਗਏ ਨੇ ਤੇ ਹੋਰ ਸਮਾਨ ਵੀ। ਜਦ ਕਿ ਇਸ ਕਲਯੁਗੀ ਔਰਤ ਨੇ ਆਪਣੇ ਗਲ ਦੇ ਵਿੱਚ ਉਸ ਵਕਤ ਵੀ ਸੋਨੇ ਦੀ ਚੈਨ ਪਾਈ ਹੋਈ ਸੀ, ਕਿਉਂਕਿ ਜੇਕਰ ਚੋਰ ਆਉਂਦੇ ਤਾਂ ਫਿਰ ਜਿਹੜੀ ਇਸ ਦੇ ਗਲ ਦੇ ਵਿੱਚ ਚੈਨ ਹੈ ਉਹ ਵੀ ਲੈ ਕੇ ਜਾਂਦੇ। ਇਸ ਕਰਕੇ ਪਰਿਵਾਰ ਵਾਲਿਆਂ ਨੂੰ ਸ਼ੱਕ ਹੋਇਆ। ਇਸ ਦੇ ਨਾਲ ਨਾਲ ਨੌਜਵਾਨ ਦੀ ਮਾਤਾ ਨੇ ਰੋਂਦੇ ਹੋਏ ਦੱਸਿਆ ਕਿ ਜਦੋਂ ਉਹ ਘਰ ਆਏ ਤਾਂ ਦੇਖਿਆ ਕਿ ਉਹਨਾਂ ਦੇ ਪੁੱਤਰ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਸਦਾ ਦੀ ਨੀਂਦ ਸੁਵਾ ਦਿੱਤਾ ਸੀ। ਉੱਥੇ ਹੀ ਘਰ ਦੇ ਵਿੱਚ ਪਾਲੀ ਹੋਈ ਕੁੱਤੀ ਨੂੰ ਵੀ ਨੀਂਦ ਦੀਆਂ ਗੋਲੀਆਂ ਦਿੱਤੀਆਂ ਹੋਈਆਂ ਸਨ, ਜੋ ਕਿ ਉਹਨਾਂ ਨੂੰ ਸਾਫ਼-ਸਾਫ਼ ਪਤਾ ਲੱਗ ਰਿਹਾ ਸੀ। ਅੱਜ ਗੁਰਿੰਦਰ ਦਾ ਰੋਂਦਾ ਹੋਇਆ ਪਰਿਵਾਰ ਦੇਖਿਆ ਨਹੀਂ ਜਾ ਰਿਹਾ। ਜ਼ਿਕਰਯੋਗ ਹੈ ਕਿ ਉਕਤ ਗੁਰਵਿੰਦਰ ਸਿੰਘ ਦੀ ਕਲਯੁਗੀ ਪਤਨੀ ਤੇ ਉਸ ਦਾ ਆਸ਼ਿਕ ਕੈਨੇਡਾ ਤੋਂ ਡਿਪੋਰਟ ਕੀਤੇ ਹੋਏ ਸਨ, ਕਿ ਜਿੱਥੇ ਇਹਨਾਂ ਨੇ ਇੰਨਾ ਵੱਡਾ ਕਾਂਡ ਕਰ ਦਿੱਤਾ ਤੇ ਇੱਕ ਪਰਿਵਾਰ ਦਾ ਚਿਰਾਗ ਹੀ ਹਮੇਸ਼ਾ ਹਮੇਸ਼ਾ ਦੇ ਲਈ ਬੁਝਾ ਕੇ ਰੱਖ ਦਿੱਤਾ। ਐਸੇ ਸ਼ੈਤਾਨ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਦੇਣੀ ਚਾਹੀਦੀ ਹੈ, ਜਾਂ ਫਿਰ ਪਿੰਡ ਦੇ ਚੌਂਕ ਦੇ ਵਿੱਚ ਖੜਾ ਕੇ ਜਾਂ ਤਾਂ ਇਹਨਾਂ ਨੂੰ ਫਾਂਸੀ ਲਾਉਣੀ ਚਾਹੀਦੀ ਹੈ ਜਾਂ ਫਿਰ ਅਜਿਹੀ ਸਖਤ ਸਜ਼ਾ ਦੇਣੀ ਚਾਹੀਦੀ ਹੈ, ਆਉਣ ਵਾਲੀ ਪੀੜ੍ਹੀਆਂ ਦੀ ਰੂਹ ਤੱਕ ਕੰਬ ਜਾਵੇ ਅਤੇ ਇਹ ਕੰਮ ਕਰਨ ਤੋਂ ਉਹ ਹਜ਼ਾਰ ਵਾਰ ਸੋਚਣ ਕਿ ਜੇਕਰ ਅਸੀਂ ਇਹ ਕੰਮ ਕੀਤਾ ਤਾਂ ਸਾਨੂੰ ਇੰਨੀ ਭੈੜੀ ਸਜ਼ਾ ਮਿਲੇਗੀ, ਉਹ ਅਜਿਹੇ ਕੰਮ ਬਾਰੇ ਸੁਪਨੇ ਵਿੱਚ ਵੀ ਨਾ ਸੋਚ ਸਕਣ। ਪਿੰਡ ਦੇ ਲੋਕਾਂ ਨੇ ਮੰਗ ਕੀਤੀ ਹੈ ਕਿ ਗੁਰਿੰਦਰ ਸਿੰਘ, ਜੋ ਕਿ ਪੱਗ ਵਾਲਾ ਮੁੰਡਾ ਹੈ, ਸੋਹਣਾ ਸੁਨੱਖਾ ਸਰਦਾਰ ਵਿਅਕਤੀ ਸੀ, ਉਸ ਦੀ ਘਰਵਾਲੀ ਰੁਪਿੰਦਰ ਕੌਰ ਨੇ ਆਪਣੇ ਆਸ਼ਕ ਨਾਲ ਮਿਲ ਕੇ ਮਾਰਤਾ। ਘਰ ਵਿੱਚ ਉਸ ਨਾਲ ਹੀ ਰਹਿੰਦਾ ਸੀ ਤਾਂ ਤਲਾਕ ਲੈ ਲੈਂਦੀ, ਕਿਉਂ ਮਾਂ-ਪਿਓ ਤੋਂ ਉਸ ਦਾ ਪੁੱਤ ਖੋਇਆ।
ਸੋ ਪੰਜਾਬ ਦੇ ਹਾਲਾਤ ਦਿਨ ਪ੍ਰਤੀ ਦਿਨ ਵਿਗੜਦੇ ਜਾ ਰਹੇ ਨੇ, ਕੋਈ ਵੀ ਕਾਨੂੰਨੀ ਵਿਵਸਥਾ ਇੱਥੇ ਨਹੀਂ ਦਿਖਾਈ ਦੇ ਰਹੀ। ਸੋ ਪਹਿਲਾਂ ਵੀ ਅਜਿਹੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਕਾਫੀ ਘਟੀਆ ਕਰਤੂਤਾਂ 40-40 ਸਾਲ, 45-45 ਸਾਲ ਦੇ ਦਰਿੰਦਿਆਂ ਵੱਲੋਂ ਕੀਤੀਆਂ ਗਈਆਂ ਨੇ ਛੋਟੇ-ਛੋਟੇ ਬੱਚਿਆਂ ਦੇ ਨਾਲ, ਪਰ ਉਸ ਤੋਂ ਬਾਅਦ ਵੀ ਕੋਈ ਕਾਨੂੰਨ ਵਿਵਸਥਾ ਕੋਈ ਵੀ ਕਾਰਵਾਈ ਕਰਦੀ ਹੋਈ ਨਹੀਂ ਦਿਖਾਈ ਦੇ ਰਹੀ। ਕਿਉਂ ਇਦਾਂ ਹੀ ਲੋਕਾਂ ਦੇ ਨਾਲ ਹੁੰਦਾ ਰਹੇਗਾ ਕਿ ਇਦਾਂ ਹੀ ਕਾਨੂੰਨ ਦੀ ਜਿਹੜੀ ਕਾਨੂੰਨੀ ਵਿਵਸਥਾ ਉਹਨਾਂ ਨੂੰ ਛਿੱਕੇ ਤੇ ਟੰਗ ਕੇ ਲੋਕ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦੇ ਰਹਿਣਗੇ? ਇਹ ਨਾ ਹੋਵੇ ਜਿਵੇਂ ਨੇਪਾਲ ਦੇ ਵਿੱਚ ਹੋਇਆ ਸੀ ਕਿ ਆਖਰ ਕਾਨੂੰਨ ਵਿਵਸਥਾ ਤੇ ਲੋਕਾਂ ਦਾ ਭਰੋਸਾ ਉੱਠ ਜਾਵੇ ਅਤੇ ਇਕਜੁੱਟ ਹੋ ਕੇ ਪੂਰਾ ਤਖਤਾ ਹੀ ਪਲਟ ਦੇਣ। ਇਹ ਸਮਾਂ ਆਉਣ ਨੂੰ ਬਹੁਤੀ ਦੇਰ ਨਹੀਂ ਲੱਗਣੀ, ਕਿਉਂਕਿ ਜੇਕਰ ਇਦਾਂ ਹੀ ਚੱਲਦਾ ਰਿਹਾ ਤਾਂ ਸ਼ਾਇਦ ਇੱਕ ਨਾ ਇੱਕ ਦਿਨ ਇਹ ਸਾਰਾ ਤਖਤਾ ਪਲਟ ਹੋ ਜਾਵੇਗਾ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਪਰਮਾਤਮਾ ਗੁਰਿੰਦਰ ਸਿੰਘ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਉਸ ਕਲਯੁਗੀ ਪਤਨੀ ਤੇ ਉਸ ਦੇ ਆਸ਼ਿਕ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਇਹ ਗੱਲ ਸੁਣ ਕੇ ਕੰਬ ਜਾਣ ਅਤੇ ਸੁਪਨੇ ਵਿੱਚ ਵੀ ਨਾ ਇਹੋ ਜਿਹੇ ਕੰਮ ਕਰਨ ਦੀ ਸੋਚਣ ਕਿ ਹੁਣ ਬੰਦੇ ਦਾ ਕੋਈ ਮੁੱਲ ਨਹੀਂ, ਉਸ ਦੀ ਜਾਨ ਦੀ ਕੋਈ ਕੀਮਤ ਨਹੀਂ। ਜਿਸ ਦਾ ਦਿਲ ਕਰਦਾ ਹੈ ਨਸ਼ੇ ਦੀਆਂ ਗੋਲੀਆਂ ਖਵਾ ਕੇ ਸਵਾ ਦਿੰਦੀਆਂ ਨੇ ਅਤੇ ਕੋਈ ਪਲਾਨ ਕਰਕੇ ਐਕਸੀਡੈਂਟ ਕਰਵਾ ਦਿੰਦੀਆਂ ਨੇ। ਹੁਣ ਬੰਦੇ ਦੀ ਜਾਨ ਦੀ ਕੋਈ ਵੀ ਕੀਮਤ ਨਹੀਂ ਸਮਝਦਾ। ਹੁਣ ਤਾਂ ਬੰਦੇ ਨੂੰ ਐਵੇਂ ਹੀ ਕੀੜੀਆਂ ਵਾਂਗ ਸਮਝਦੇ ਨੇ, ਜਿਸ ਦਾ ਦਿਲ ਕਰਦਾ ਹੈ ਮਾਰ ਕੇ ਚਲਿਆ ਜਾਂਦਾ ਹੈ। ਪਰ ਉਸ ਪਰਿਵਾਰ ਦਾ, ਉਸ ਭੈਣ ਦਾ ਕੀ ਬਣੇਗਾ ਜਿਸ ਦਾ ਕੱਲਾ ਕੱਲਾ ਭਰਾ, ਕੱਲਾ ਕੱਲਾ ਮਾਂ ਬਾਪ ਦਾ ਪੁੱਤ ਇਸ ਦੁਨੀਆ ਤੋਂ ਚਲਿਆ ਜਾਵੇ, ਪਿੱਛੇ ਸਾਰਾ ਹੀ ਕੁਝ ਸੁੰਨਸਾਨ ਛੱਡ ਕੇ। ਦੱਸਿਆ ਜਾ ਰਿਹਾ ਹੈ ਕਿ ਗੁਰਿੰਦਰ ਸਿੰਘ 30 ਕਿੱਲਿਆਂ ਦਾ ਮਾਲਕ ਸੀ ਅਤੇ ਅੱਧੇ ਕਿੱਲੇ ਦੇ ਵਿੱਚ ਉਸ ਨੇ ਕੋਠੀ ਛੱਤੀ ਹੋਈ ਸੀ, ਪਰ ਫਿਰ ਵੀ ਇਹ ਕਲਯੁਗੀ ਜਨਾਨੀ ਉੱਥੇ ਰਹਿ ਨਾ ਸਕੀ। ਪਤਾ ਨਹੀਂ ਇਹਨਾਂ ਜਨਾਨੀਆਂ ਦੇ, ਇਹਨਾਂ ਕਲਯੁਗੀ ਔਰਤਾਂ ਦੇ ਸਿਰ ਤੇ ਆਸ਼ਕੀ ਦਾ ਇਹੋ ਜਿਹਾ ਭੂਤ ਸਵਾਰ ਹੈ ਕਿ ਨਾ ਉਹ ਅੱਗੇ ਦੇਖਦੀਆਂ ਤੇ ਨਾ ਪਿੱਛੇ। ਸੋ ਬਾਕੀ ਤੁਹਾਡੇ ਮੁਤਾਬਿਕ ਇਸ ਔਰਤ ਤੇ ਉਸ ਦੇ ਆਸ਼ਿਕ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਸਖਤ ਤੋਂ ਸਖਤ ਸਜ਼ਾ ਇਹਨਾਂ ਦੋਵਾਂ ਨੂੰ ਮਿਲ ਸਕੇ ਅਤੇ ਪਰਿਵਾਰ ਨੂੰ ਇਨਸਾਫ ਮਿਲ ਸਕੇ। ਸੋ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।